ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਭੋਤਨੇ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਚਾਰ ਮੱਝਾਂ ਗੱਭਣ, ਠੀਕ ਹੈ ਜੀ, ਦੋ ਸੂਈਆਂ ਵੀ ਆ। ਬਾਈ ਜੀ ਨਾਲ ਜਾਣਕਾਰੀ ਜ਼ਰੂਰ ਲਿਓ ਫੋਨ ਤੇ। ਬਾਈ ਜੀ ਆਪ ਅੱਜ ਗਿਆ ਵਾ ਬਾਹਰ, ਠੀਕ ਹੈ ਜੀ, ਤੇ ਤੁਹਾਨੂੰ ਕੱਲੀ ਕੱਲੀ ਤੋਰ ਕੇ ਦਿਖਾ ਦਿੰਦੇ ਆ। ਬਾਈ ਜੀ ਨਾਲ ਰੇਟ ਤੇ ਵੀ ਫੋਨ ਤੇ ਰੇਟ ਕਰ ਲਿਓ, ਠੀਕ ਹੈ ਜੀ। ਤੇ ਦਿਖਾਉਣਾ ਜੀ ਤੁਹਾਨੂੰ ਖੋਲ੍ਹ ਕੇ। ਬਾਈ ਜੀ ਆਪ ਗਏ ਵੇ ਆ, ਉਹਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਕਰਦੇ ਜੀ ਬਾਈ। ਹਾਂਜੀ ਬਾਈ ਜੀ, ਆਹ ਦੇਖ ਸਕਦੇ ਹੋ ਮੱਝ, ਠੀਕ ਹੈ ਜੀ, ਗੱਭਣ ਸੂਣ ਵਾਲੀ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਾ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲਿਓ। ਬੰਨਦੇ ਵੀਰੇ, ਬੰਨਦੇ। ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ।
ਦੂਜੀ ਖੋਲ।
ਹਾਂਜੀ ਬਾਈ ਜੀ, ਇਹ ਦੂਜੀ ਝੋਟੀ ਆ, ਠੀਕ ਹੈ ਜੀ, ਇਹ ਵੀ ਗੱਭਣ ਆ। ਬਾਕੀ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲਿਓ। ਜਿਸ ਵੀਰ ਦੇ ਫਿੱਟ ਆਉਂਦੀ ਆ ਤਾਂ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰਿਓ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਮੋੜ ਲੈ ਭਰਾ। ਥਣ ਤੁਹਾਨੂੰ ਕਰਮਾਂ ਵਾਲੇ ਦੇ ਸੋਹਣਾ ਲੱਗਿਆ ਵਾ, ਸਿੰਗ ਤੇ ਥੋੜ੍ਹੀ ਜਿਹੀ ਖੁੱਲ੍ਹੀ ਆ, ਠੀਕ ਹੈ ਜੀ, ਝੋਟੀ ਸੋਹਣੀ ਆ। ਤੇ ਬਾਕੀ ਬਾਈ ਜੀ ਦੱਸ ਦੇਣਗੇ ਤੁਹਾਨੂੰ ਵੀਡੀਓ ਤੇ ਕੀ ਰੇਟ ਰੂਟ ਆ। ਠੀਕ ਹੈ ਜੀ।
ਮੋਹਰਾ ਚੱਲ।
ਹਾਂਜੀ ਬਾਈ ਜੀ, ਦੇਖ ਸਕਦੇ ਹੋ ਪਲੂਣ ਝੋਟੀ ਆ, ਮੋਹਰਾ ਨਸਲ ਦੀ ਆ, ਸਿੰਗ ਸੁੰਗ ਕੁੰਡਾ, ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਪਲੂਣ ਝੋਟੀ ਆ, ਥਣ ਥੁਣ ਦੇਖ ਸਕਦੇ ਹੋ ਜੀ। ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਵਧੀਆ, ਮੋਹਰਾ ਨਸਲ ਚ ਆ। ਮੋੜ ਲੈ ਭਰਾ। ਜਿਸ ਕਿਸੇ ਵੀਰ ਨੇ ਲੈਣੀ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕਨੈਕਟ ਕਰਕੇ ਬਾਈ ਜੀ ਨਾਲ ਗੱਲਬਾਤ ਕਰ ਲਿਓ। ਠੀਕ ਹੈ ਜੀ। ਤਿੰਨ ਝੋਟੀਆਂ ਹੋ ਗਈਆਂ ਜੀ ਗੱਭਣ, ਚੌਥੀ ਝੋਟੀ ਸੂਈ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ ਬਾਈ ਜੀ, ਆਹ ਦੂਜੇ ਸੂਏ ਝੋਟੀ ਆ, ਦੱਸ ਰਿਹਾ ਬਾਈ, ਤੇ ਪੰਜ ਚਾਰ ਦਿਨ ਹੀ ਲਊਗੀ। ਦੇਖ ਸਕਦੇ ਹੋ ਜੀ ਵੀਡੀਓ, ਬਾਈ ਜੀ ਨਾਲ ਵੀਡੀਓ ਦਿਖਾ ਕੇ ਕੰਟੈਕਟ ਕਰ ਸਕਦੇ ਹੋ। ਥਣ ਥੁਣ ਲੇਵਾ ਲੂਵਾ ਤੁਹਾਡੇ ਸਾਹਮਣੇ ਆ ਜੀ। ਸਿੰਗਾਂ ਦੀ ਟੌਪ ਕੁਆਲਿਟੀ ਆ, ਇਹ ਵੀ ਮੋਹਰਾ ਨਸਲ ਚ ਆਉਂਦੀ ਆ, ਠੀਕ ਹੈ ਜੀ। ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ, ਠੀਕ ਹੈ। ਲੇਵਾ ਲੂਵਾ ਵੀ ਤੁਹਾਡੇ ਸਾਹਮਣੇ ਜੀ। ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ।
ਸੂਇਆ ਹੈ।
ਹਾਂਜੀ ਭਰਾ, ਆਹ ਸੂਈ ਵੀ ਆ, ਬਾਰਾਂ ਲੀਟਰ ਦੁੱਧ ਤਿਆਰ ਆ, ਠੀਕ ਹੈ। ਮਗਰ ਵੀ ਕੀ ਆ ਇਹਦਾ? ਕੱਟਾ ਮਗਰ ਆ ਜੀ, ਠੀਕ ਹੈ ਜੀ। ਦੇਖ ਸਕਦੇ ਹੋ, ਬਾਰਾਂ ਲੀਟਰ ਤਸੱਲੀ ਨਾਲ ਚੋ ਕੇ ਲਿਜਾ ਸਕਦੇ ਹੋ। ਤੁਹਾਨੂੰ ਕੱਟਾ ਦਿਖਾ ਦੇਣਾ ਜੀ ਇਹਦਾ। ਕਿਹੜਾ ਵੀਰੇ ਕੱਟਾ ਦਾ? ਪਰਲਾ, ਬਸ ਠੀਕ ਹੈ ਵੀਰੇ, ਆਹ ਕੱਟਾ, ਠੀਕ ਹੈ ਜੀ। ਤੇ ਇਹ ਵੀ ਬਾਈ ਜੀ ਨਾਲ ਕੰਟੈਕਟ ਕਰ ਲਿਓ, ਕਿਉਂਕਿ ਬਾਈ ਜੀ ਨੂੰ ਅੱਜ ਜ਼ਰੂਰੀ ਕੰਮ ਹੋ ਗਿਆ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਆਉਣ 'ਚ, ਥੋੜ੍ਹਾ ਜਿਹਾ ਮੈਨੂੰ ਕੰਮ ਸੀ, ਉੱਧਰ ਚਲਾ ਗਿਆ ਸੀ ਵੀਡੀਓ ਬਣਾਉਣ, ਤਾਂ ਕਰਕੇ ਥੋੜ੍ਹਾ ਜਿਹੀ ਪ੍ਰੋਬਲਮ ਪੈ ਗਈ ਅਤੇ ਉਹ ਚਲਾ ਗਿਆ। ਤਾਂ ਉਹ ਕਹਿੰਦਾ ਬਾਈ ਕਹਿੰਦਾ ਅੱਜ ਆਈਂ ਬਣਾ ਲਓ, ਠੀਕ ਹੈ ਵੀਡੀਓ। ਦੇਖ ਸਕਦੇ ਹੋ ਜੀ, ਠੀਕ ਹੈ ਜੀ। ਇਹ ਵੀ ਬਾਈ ਜੀ ਨਾਲ ਫੋਨ 'ਤੇ ਕੰਟੈਕਟ ਕਰ ਲਿਓ ਜੀ। ਹਾਂਜੀ ਬਾਈ ਜੀ, ਇਹ ਵੀ ਝੋਟੀ ਸੂਈ ਵੀ ਆ, ਸਿੰਘ ਸੁੰਗ ਤੁਹਾਡੇ ਸਾਹਮਣੇ ਆ। ਕਿੰਨਾ ਦੁੱਧ ਦੂ ਵੀਰੇ ਇਹ?
ਇਹ ਤਾਂ ਦੁੱਧ ਬਾਈ ਹਜੇ ਤਾਂ ਦਸ ਲੀਟਰ ਤਿਆਰ ਹੈਗੇ, ਬਾਰਾਂ ਤੇਰਾਂ ਲੀਟਰ ਤੋਂ ਉੱਪਰ ਨਹੀਂ ਹੈ।
ਦਸ ਲੀਟਰ ਤਿਆਰ ਆ ਜੀ, ਬਾਰਾਂ ਤੇਰਾਂ ਲੀਟਰ ਬਾਈ ਕਹਿੰਦੇ ਦਊਗੀ। ਠੀਕ ਆ, ਇਹ ਦੇਖ ਸਕਦੇ ਹੋ। ਇਹਦੇ ਮਗਰ ਕੀ ਹੈ ਵੀਰੇ? ਕੱਟੀ ਆ। ਆਹ ਜਿਹੜੀ ਉਰਲੇ ਪਾਸੇ ਖੜੀ ਆ। ਹਾਂਜੀ ਬਾਈ ਜੀ, ਇਹਦੇ ਮਗਰ ਕੱਟੀ ਆ। ਤਸੱਲੀ ਨਾਲ ਬਾਈ ਜੀ ਕਹਿੰਦੇ ਚੋ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ, ਬੰਨ ਦਿਓ ਜੀ। ਪਿੰਡ ਭੋਤਨਾ। ਹਾਂਜੀ ਬਾਈ ਜੀ, ਬਾਈ ਕੋਲ ਹੈਗੇ ਆ ਨਾਗ ਤੁਹਾਡੇ ਸਾਹਮਣੇ ਛੇ ਨਾਗ ਆ। ਠੀਕ ਹੈ ਜੀ, ਤੇ ਬਾਕੀ ਬਾਈ ਜੀ ਕੋਲ ਆਉਂਦੇ ਰਹਿੰਦਾ। ਬਾਈ ਜੀ ਦਾ ਨੰਬਰ ਆਪਾਂ ਸਕਰੀਨ 'ਤੇ ਲਾ ਦਾਂਗੇ। ਤੇ ਚੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.